ਅਕਸਰ ਹੀ ਲੋਕ ਆਨਲਾਈਨ ਠੱਗੀ ਦਾ ਸ਼ਿਕਾਰ ਹੁੰਦੇ ਨਜ਼ਰ ਆਉਂਦੇ ਨੇ ਇੱਕ ਤਾਜ਼ਾ ਹੀ ਮਾਮਲੇ ਦੇ ਵਿੱਚ ਵੇਖਣ ਨੂੰ ਮਿਲਿਆ ਲੁਧਿਆਣਾ ਲੋਹਾਰਾ ਨਜ਼ਦੀਕ ਸਾਹਮਣੇ ਤੋਂ ਇਹ ਮਾਮਲਾ ਵੇਖਣ ਨੂੰ ਮਿਲਿਆ ਹੈ ਜਿੱਥੇ ਇੱਕ ਵਿਅਕਤੀ ਨੇ ਆਨਲਾਈਨ ਸਾਈਟ ਤੋਂ ਇੱਕ ਕੈਮਰੇ ਦਾ ਆਰਡਰ ਬੁੱਕ ਕੀਤਾ ਸੀ ਜਦੋਂ ਉਸ ਕੋਲ ਆਨਲਾਈਨ ਸਾਈਟ ਤੇ ਕੈਮਰੇ ਦਾ ਬੁੱਕ ਕੀਤਾ ਪਾਰਸਲ ਪਹੁੰਚਿਆ ਖੋਲ ਕੇ ਵੇਖਿਆ ਉਹਦੇ ਵਿੱਚੋਂ ਪਾਣੀ ਦੀਆਂ ਛੋਟੀਆਂ-ਛੋਟੀਆਂ ਦੋ ਬੋਤਲਾਂ ਨਿਕਲੀਆਂ ਫਿਰ ਪਾਰਸਲ ਡਿਲੀਵਰ ਕਰਨਾ ਹੈ ਉਹ ਵਿਅਕਤੀ ਤੋਂ ਪੁੱਛਿਆ ਗਿਆ ਉਸਨੇ ਕਿਹਾ ਕਿ Facebook كوم रिपीट फिर पार्सल डिलीवर करना है व्यक्ति तो पूछा तो उसने क्या कि ਜਿਹੜੀਆਂ Facebook ਤੇ کئی ਸਾਈਟਾਂ ਹੁੰਦੀਆਂ ਨੇ ਉਹ ਫੇਕ ਹੁੰਦੀਆਂ ਨੇ ਜਿੱਥੇ ਲੋਕ ਕਈ ਤਰ੍ਹਾਂ ਦਾ ਆਪਣਾ ਸਮਾਨ ਬੁੱਕ ਕਰਦੇ ਨੇ ਆਰਡਰ ਕਰਵਾਉਂਦੇ ਨੇ ਦੂਜੇ ਪਾਸੇ ਇਸ ਸੰਬੰਧੀ ਠੱਗੀ ਦਾ ਸ਼ਿਕਾਰ रिपीट ਦੂਜੇ ਪਾਸੇ ਇਸ ਸੰਬੰਧੀ ਠੱਗੀ ਦਾ ਸ਼ਿਕਾਰ ਹੋਏ ਵਿਅਕਤੀ ਨੇ ਗੱਲ ਕੀਤੀ ਉਹਨਾਂ ਕਿਹਾ ਪਹਿਲਾਂ ਵੀ ਹੈ ਜਿਹੜਾ ਉਹਦੇ ਨਾਲ ਠੱਗੀ ਹੋ ਚੁੱਕੀ ਹੈ ਹੁੰਜਾਦੋਂ ਔਨਲਾਈਨ ਕੈਮਰਾ ਮੰਗਵਾਇਆ ਤਾਂ ਉਹਦੇ ਵਿੱਚੋਂ ਪਾਣੀ ਦੀਆਂ ਸ਼ੀਸ਼ੀਆਂ ਨਿਕਲੀਆਂ ਨੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਫੇਕ ਸਾਈਟਾਂ ਤੋਂ ਕੋਈ ਵੀ ਔਨਲਾਈਨ ਸਮਾਨ ਨਾ ਮੰਗਵਾਇਆ ਜਾਵੇ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹੈ ਦੀਪਕ ਚੌਧਰੀ ਜੀ ਮੈਂ ਗਾਰਡ 'ਚ ਕੰਮ ਕਰਦਾ ਹਾਂ ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬாய் ਦਾ ਜੀ ਤੇ ਅਸੀਂ ਪਹਿਲਾਂ ਹੀ ਵੇਅਰ ਕਰਕੇ ਭੇਜਦੇ ਹਾਂ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹੋ ਜਿਹਾ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ ਫੇਕ ਸਾਈਟਾਂ ਤੋਂ ਕਿ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ ਤੇ ਤੁਸੀਂ ਇਹਨੂੰ ਜਿਆਦਾ ਤੋਂ ਜਿਆਦਾ ਨਾ ਲਓ ਤੇ ਅੱਗੇ ਤੋਂ ਨਾ ਮੰਗਾਓ ਇਹੋ ਜੀ ਗਲਤੀ ਨਾ ਹੋਵੇ ਤੇ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ ਇਹਦੀ ਵੀਰੇ ਕੋਈ ਜੈਨੂਨ ਸਾਈਟ ਨਹੀਂ ਹੁੰਦੀ ਹੈ ਇੰਸਟਾਗ੍ਰਾਮ ਫੇਸਬੁੱਕ ਤੇ ਫੇਕ ਸਾਈਟਾਂ ਚਲਦੀਆਂ ਨੇ ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਆ ਆਪਾਂ ਦੇਖ ਕੇ ਮੰਗਾ ਲੈਨੇ ਆ ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਹੈ ਸਦੇ ਉਹ ਚੀਜ਼ ਸਹੀ ਨਿਕਲ ਹੀ ਨਹੀਂ ਹੈਗੀ ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ ਵੀਰੇ ਮੇਰੇ ਕੋਲ ਆਲਮੋਸਟ 25 ਤੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਅੱਗੇ ਜਾ ਕੇ ਕਿਸੇ ਕਸਟਮਰ ਨੂੰ ਪ੍ਰੋਬਲਮ ਨਾ ਹੋਵੇ ਇਹ ਚੀਜ਼ ਪਹਿਲਾਂ ਵੇਅਰ ਕਰਦੀ ਜੇ ਕਸਟਮਰ ਬਾਹਲਾ ਕਹਿੰਦਾ ਤੇ ਕਸਟਮਰ ਨੂੰ ਦਿਖਾ ਕੇ ਮੋੜਦੀ ਵਾਪਸ ਤੇ ਐਦਾਂ ਵੀ ਹੋ ਸਕਦਾ ਜੇ ਤੁਸੀਂ ਇਹ ਪਾਰਸਲ ਨਾ ਡਿਲੀਵਰ ਕਰੋ ਲੋਕਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀਰੇ ਸਾਡਾ ਕੰਮ ਕੰਪਨੀ ਵੱਲੋਂ ਸਾਨੂੰ ਪਰਮਿਸ਼ਨ ਆ ਜੇ ਅਸੀਂ ਐਦਾਂ ਫੇਕ ਮਾਰਦੇ ਆ ਉਹਦੇ ਤੇ ਕੰਪਨੀ ਸਾਡੇ ਤੇ ਐਕਸ਼ਨ ਕਰਦੀ ਆ ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਹੁਣ ਜਿਹੜਾ ਇਹਨਾਂ ਦਾ ਜਿਹੜਾ ਪਹਿਲਾ ਪਾਰਸਲ ਆਇਆ ਉਹਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ 1700 ਰੁਪਏ ਦਾ ਕਰੀਬ ਕੀ ਤੁਸੀਂ ਆਪਣੇ ਸੀਨੀਅਰ ਨੂੰ ਦੱਸਦੇ ਹੋ ਵੀ ਸਾਡੇ ਨਾਲ ਲੋਕ ਗਲ ਪੈਂਦੇ ਆ ਸਾਡੇ ਵੀ ਇਦਾਂ ਵੀ ਸਾਡਾ ਵੀ ਨੁਕਸਾਨ ਹੋ ਸਕਦਾ ਵੀ ਹਰ ਚੀਜ਼ ਪੈਸਾ ਨਹੀਂ ਹੈ ਵੀ ਕੋਈ ਮਾੜਾ ਬੰਦਾ ਵੀ ਟੱਕਰ ਜਾਂਦਾ ਜੇ ਅਸੀਂ ਉਹਨੂੰ ਗਲਤ ਚੀਜ਼ ਡਿਲੀਵਰ ਕਰਾਂਗੇ ਪੈਸੇ ਲੈ ਕੇ ਤੇ ਨੁਕਸਾਨ ਹੋ ਸਕਦਾ ਸਰ ਅਸੀਂ ਇਹ ਚੀਜ਼ ਆਪਣੇ ਤੋਂ ਉੱਪਰਲੇ ਸੀਨੀਅਰ ਨਾਲ ਵੀ ਇਹ ਚੀਜ਼ੇ ਸਾਂਝੀ ਕੀਤੀ ਹੋਈ ਹੈ ਕਿ ਇਹਦੇ ਵਿੱਚ ਸਰ ਸਾਨੂੰ ਦਿੱਕਤ ਬਹੁਤ ਆ ਰਹੀ ਹੈ ਡਿਲੀਵਰੀ ਬੁਆਏ ਸਾਡਾ ਜਾਂਦਾ ਹੈ ਰੂਟ ਤੇ ਕੋਈ ਨਾ ਕੋਈ ਹਾਸਾ ਹੋ ਜਾਂਦਾ ਹੈ ਇਸ ਚੀਜ਼ ਨੂੰ ਲੈ ਕੇ ਤੁਸੀਂ ਇਸ ਚੀਜ਼ ਦਾ ਜੇ ਕੋਈ ਹੱਲ ਕਰ ਸਕਦੇ ਹੋ ਦੱਸੋ ਮੈਨੂੰ ਬਟ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਕੋਲੇ ਕੰਪਨੀ ਸਾਈਟ ਹੈ ਅਸੀਂ ਇਹਨੂੰ ਆਪਣੇ ਵੱਲੋਂ ਨਹੀਂ ਹਟਾ ਸਕਦੇ ਇਹ ਜੈਨੂਇਨ ਸਾਡੇ ਕੋਲੇ ਇੱਕ ਤਰ੍ਹਾਂ ਦੇ ਜੈਨੂਇਨ ਬਣ ਕੇ ਆਂਦਾ ਬਟ ਹੁੰਦਾ ਇਹ ਫੇਕ ਪਾਰਸਲ ਹੈ ਸਾਰਾ ਇਹਦੇ ਵਿੱਚ ਜੇ ਤੁਸੀਂ ਕਰ ਸਕਦੇ ਹੋ ਜਿਆਦਾ ਤੋਂ ਜਿਆਦਾ ਕਸਟਮਰ ਨੂੰ ਅਵੋਇਡ ਕਰ ਦੋ ਕਿ ਕਸਟਮਰ ਨੂੰ ਸਮਝਾ ਦਿਓ ਕਿ ਤੁਸੀਂ ਆਹ ਪਾਰਸਲ ਨਾ ਮੰਗਾਓ ਇਹ ਤਾਂ ਸੇਫਟੀ ਨੁਕਸਾਨ ਹੈ ਤੁਸੀਂ ਕਦੇ ਪ੍ਰਸ਼ਾਸਨ ਨਾਲ ਜਾਂ ਪੁਲਿਸ ਨਾਲ ਸੰਪਰਕ ਨਹੀਂ ਸਾਧਿਆ ਵੀ ਇਸ ਚੀਜ਼ ਦੀ ਅਸੀਂ ਸ਼ਿਕਾਇਤ ਕਰੀਏ ਵੀ ਇਹ ਹੋ ਰਿਹਾ ਸਕੈਮ ਹੋ ਰਿਹਾ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਵੀਰੇ ਦੇਖੋ ਇਸ ਚੀਜ਼ ਦੀ ਕੰਪਲੀਟ ਕਸਟਮਰ ਕਰ ਸਕਦਾ ਜੇ ਅਸੀਂ ਕਰਦੇ ਆ ਸਾਡੀ ਨੌਕਰੀ ਤੇ ਬਣਦੀ ਹੈ ਅਸੀਂ ਵੀ ਦੋ ਰੋਟੀ ਖਾਣੀ ਹੈ ਅਸੀਂ ਵੀ ਕੰਮ ਕਰਨਾ ਹੈ ਤੇ ਇਸੇ ਲਈ ਅਸੀਂ ਤਾਂ ਇਹੀ ਸੋਚ ਕੇ ਚੱਲਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਇਸ ਲਈ ਪਹਿਲਾਂ ਹੀ ਕਸਟਮਰ ਨੂੰ ਸਮਝਾ ਦਈਦਾ ਹੈ ਜੇ ਕਸਟਮਰ ਜਾਵੇ ਆਪਣੇ ਵੱਲੋਂ ਉਹ ਇਹ ਸਾਈਡ ਤੇ ਜੇ ਜੋਰ ਲਾ ਸਕਦਾ ਤੇ ਲਾ ਕੇ ਆਪਣੇ ਵੱਲੋਂ ਜੋ ਮਰਜ਼ੀ ਕਰਾ ਦੇ ਸਾਡਾ ਇਹਦੇ ਚ ਕੋਈ ਰੋਲ ਨਹੀਂ ਦੋਸਤੋ ਨਮਸਕਾਰ ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ ਤੁਸੀਂ ਦੇਖਦੇ ਹੋ ਸਮੇਂ ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਂ ਤੁਹਾਡੇ ਨਾਲ ਖੜਦਾ ਹਾਂ ਅੱਜ ਇੱਕ ਮੈਂ ਸਕੈਮ ਜੋ ਕਿ ਉਜਾਗਰ ਕਰ ਰਿਹਾ ਬਹੁਤ ਵੱਡਾ ਸਕੈਮ ਹੈ ਜੋ ਕਿ ਸਾਡੇ ਸਾਰਿਆਂ ਨਾਲ ਹੋ ਰਿਹਾ ਮੇਰੇ ਕੋਲੇ ਏ ਕਾਰਟ ਕੰਪਨੀ ਤੋਂ ਜਿਹੜੇ ਮੇਰੇ ਦੋਸਤ ਨੇ ਇਹ ਇਸ ਇਲਾਕੇ ਚੋਂ ਨੇ ਇਸ ਪੂਰੇ ਵਾਰਡ ਚ ਪੂਰੇ ਇਲਾਕੇ ਚ ਇਹ ਸਪਲਾਈ ਕਰਦੇ ਨੇ ਅਸਲ ਚੇ ਮੁੱਦਾ ਕੀ ਹੈ ਕਿ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰam ਦੇ ਵਿੱਚ ਕੋਈ ਐਡ ਦੇਖਦੇ ਹਾਂ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ ਤੇ ਅਸੀਂ ਕੀ ਕਰਦੇ ਹਾਂ ਅਸੀਂ ਉਹਨੂੰ ਝਟਪਟ ਬਿਨਾ ਸੋਚੇ ਸਮਝੇ ਆਰਡਰ ਕਰ ਦਿੰਨੇ ਹਾਂ ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਹੈ ਜਿਹੜਾ ਡਿਲੀਵਰੀ ਬாய் ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਹੈ ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ ਸਹਿ ਸਿਰ ਸਵਾਹ ਆ ਦੇਖੋ ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ 1699 1699 ਦੇ ਦੋ ਆਰਡਰ ਕੀਤੇ ਹੋਏ ਨੇ ਇਹਦੇ ਵਿੱਚ ਵਾਟਰਪਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੇ ਡਿਲੀਵਰੀ ਬாய் ਭਰਾ ਜੋ ਕਿ ਆਰਡਰ ਦੇ ਕੇ ਗਿਆ ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ ਪਾਣੀ ਨੇਰਾ ਪਾਣੀ ਨਿਕਲਿਆ ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ ਮੈਂ ਸਾਰੇ ਫੇਸਬੁੱਕ ਇੰਸਟਾਗ੍ਰam ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ ਤੁਸੀਂ ਕੋਈ ਚੀਜ਼ ਮੰਗਾਉਣੀ ਹੈ ਉਹ ਤੁਸੀਂ ਮੰਗਾਓ ਜੈਨੂਨ ਸਾਈਟ ਜਿਵੇਂ ਕਿ ਫਲਿੱਪਕਾਰਟ ਹੋ ਗਿਆ Amazon ਹੋ ਗਿਆ Meesho ਹੋ ਗਿਆ ਇਦਾਂ ਦੇ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ ਤੁਸੀਂ ਇਹ ਦੇਖ ਸਕਦੇ ਹੋ ਤੇ ਇਹਦੇ ਵਿਸ਼ੇ ਦੇ ਵਿੱਚ ਆਪਾਂ ਗੱਲ ਤਾਂ ਡਿਲੀਵਰੀ ਬாய் ਦੇ ਪੈ ਜਾਣੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਇਹ ਕੰਮ ਹੈ ਪਰ ਮੈਂ ਇਸ ਮੁੱਦੇ ਤੇ ਜ਼ਰੂਰ ਕਾਰਵਾਈ ਕਰਾਵਾਂਗਾ ਕਿਉਂਕਿ ਮੈਂ ਸਾਈਬਰ ਸੈੱਲ ਨੂੰ ਉਹ ਲਿੰਕ ਵੀ ਸ਼ੇਅਰ ਕਰਾਂਗਾ ਤੇ ਮੈਂ ਦੱਸਾਂਗਾ ਵੀ ਇਹ ਸਕੈਮ ਕਿੰਨਾ ਵੱਡਾ ਸਕੈਮ ਜੋ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ ਤੇ ਆਮ ਲੋਕਾਂ ਦੀ ਜਿਹੜੀ ਮਿਹਨਤ ਹੈ ਉਹਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਕਿਵੇਂ ਸ਼ਰੇਆਮ ਲੁੱਟੇ ਜਾ ਰਹੇ ਨੇ ਧੰਨਵਾਦ ਜੀ ਇਹਨੂੰ ਹੁਣ ਤੂੰ ਬੈਗ 'ਚ ਪਾਉਂਦੇ ਹੋਏ ਨਾ ਮੈਂ ਤੇਰੀ ਵੀਡੀਓ ਮੇਰਾ ਨਰਿੰਦਰ ਕੁਮਾਰ ਨਾਥੀ ਕੀ ਮਾਮਲਾ ਕੀ ਸਾਰਾ ਇਹ ਮਾਮਲਾ ਇਹ ਹੈ ਜੀ ਇੱਕ ਨਾ ਸਾਈਡ ਤੋਂ ਪਾਰਸਲ ਬੁੱਕ ਕਰੇ ਸੀਗੇ ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਨੀ ਕੈਮਰਾ ਵਾ ਹੂੰ 1699 ਰੁਪਏ ਦਾ ਜੀ ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਡਿਲੀਵਰੀ ਬੁਆਏ ਆ ਇਹ ਸਾਨੂੰ ਪਾਰਸਲ ਦੇ ਕੇ ਚਲਾ ਗਿਆ ਜੀ ਤੇ ਅਸੀਂ ਪਾਰਸਲ ਜਦੋਂ ਖੋਲਿਆ ਤਾਂ ਉਹਦੇ ਵਿੱਚ ਆ ਨਿਕਲਿਆ ਇਹ ਨੀਰਾ ਪਾਣੀ ਹੈ ਜੀ ਆ ਤੁਹਾਨੂੰ ਮੈਂ ਦਿਖਾਣਾ ਵਾ ਆ ਦੇ ਇਹ ਨੀਰਾ ਪਾਣੀ ਤੇ 1699 ਦਾ ਤੁਸੀਂ ਪਾਰਸਲ ਮੰਗਾਇਆ ਹਾਂਜੀ 1699 ਦਾ ਮੰਗਾਇਆ ਜੀ ਤੇ ਜਿਹਦੇ ਵਿੱਚ ਪਾਣੀ ਦੀ ਆ ਦੋ ਬੋਤਲਾਂ ਨਿਕਲੀਆਂ ਦੂਜੀ ਬੋਤਲ ਆ ਇਹ ਜੀ ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ ਪਾਣੀ ਹੈ ਹਾਂਜੀ ਸੇਮ ਅੱਜ ਅਸੀਂ ਦੋ ਪਾਰਸਲ ਮੰਗਾਏ 1699 ਦੇ ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਡਿਲੀਵਰੀ ਬੁਆਏ ਆਇਆ ਜੀ ਆਏ ਦੇ ਹੱਥ ਦੇ ਵਿੱਚ ਨੇ ਆ ਦੇਖੋ ਪਤਾ ਲੱਗ ਰਿਹਾ ਸੇਮ ਇਹ ਮੰਨ ਰਿਹਾ ਇਸ ਚੀਜ਼ ਨੂੰ ਵੀ ਹਾਂ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ ਵੀ ਬੜੇ ਲੋਕਾਂ ਨਾਲ ਹੋਈ ਆ ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲਾਂ ਹੀ ਜੀ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਵਾ ਵੀ ਇਦਾਂ ਦੇ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ ਪਾਰਸਲ ਕੀ ਮੰਗਾਇਆ ਕੀ ਸੀ ਵੈਸੇ ਤੁਸੀਂ ਇਹ ਵੈਸੇ ਕੈਮਰਾ ਸੀਗਾ ਜੀ ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ ਇਹ ਆਨਲਾਈਨ ਸੀਗੀ ਛੋਟੇ ਭਰਾਣੇ ਮਤਲਬ ਕੀ ਕੀਤਾ ਸੀਗਾ ਜੀ ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ ਆਨਲਾਈਨ ਸਾਈਟ ਆਨਲਾਈਨ ਸੀਗੀ ਚਲੋ ਹਾਂਜੀ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ ਸ਼ਿਕਾਇਤ ਅਜੇ ਹੁਣ ਕਰਨੀ ਹੈ ਸੀ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਆ ਇਸ ਚੀਜ਼ ਤੋਂ ਵੀ ਐਦਾਂ ਦੀ ਸਾਈਡਾਂ ਤੋਂ ਜਿਹੜੇ ਫੇਕ ਨੇ ਇਹਨਾਂ ਤੋਂ ਬਚੋ